ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਉਹ ਲੈ ਜਾਓ ਸੌ ਰੁਪਏ, ਉਹ ਲੈ ਜਾਓ ਸੌ ਰੁਪਏ, ਲੈ ਜਾਓ ਸੌ ਰੁਪਏ, ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ। ਰੈਡੀਮੇਡ ਪਲਾਜੋ ਸੂਟ ਬਾਜ਼ਾਰ 'ਚ ਵਿਕਦਾ ਸੱਤ ਸੌ ਅੱਠ ਸੌ ਦਾ, ਸਮਾਈ ਇਹਦੀ ਪੰਜ ਛੇ ਸੌ। ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਤੋਂ ਲੈ ਜਾਓ ਸਿਰਫ ਸੌ ਰੁਪਏ 'ਚ ਰੈਡੀਮੇਡ ਪਲਾਜੋ ਸੂਟ। ਲੱਗ ਗਈ ਚਾਰ ਦਿਨ ਦੀ ਬਹੁਤ ਵੱਡੀ ਸੇਲ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਉਹ ਛੇ ਜੂਨ ਤੱਕ ਆ ਜਾਓ, ਵੱਡੇ ਫਾਇਦੇ ਕਰ ਦਿਆਂਗੇ। ਸੌ ਰੁਪਏ, ਸੌ ਰੁਪਏ, ਸੌ ਰੁਪਏ, ਪੂਰੇ ਇੰਡੀਆ ਦੇ ਚੈਲੰਜ, ਨਾ ਕੋਈ ਦਿੱਤਾ ਨਾ ਕੋਈ ਦੇ ਸਕਦਾ, ਨਾ ਕਿਸੇ ਤੋਂ ਦੇ ਹੋਣਾ। ਸੌ ਰੁਪਏ ਭਾਈ ਸਾਹਿਬ, ਸੌ ਰੁਪਏ। ਸੋਚੋ, ਸੌ ਰੁਪਏ ਚ ਰੈਡੀਮੇਡ ਪਲਾਜੋ ਸੂਟ, ਬਾਈ ਜੀ ਦੁਨੀਆ ਹੀ ਕਮਲੀ ਕਰਤੀ। ਉਹ ਬਾਹਰ ਦੇਖੋ ਲਾਈਨਾਂ ਲੱਗ ਗਈਆਂ, ਵੱਡਾ ਇਕੱਠ ਹੋ ਗਿਆ ਬਾਈ, ਸੌ ਰੁਪਏ ਚ ਪਲਾਜੋ ਸੂਟ।
ਬਿਲਕੁਲ ਜੀ, ਸੌ ਰੁਪਏ ਦਾ ਪਲਾਜ਼ੋ ਸੂਟ ਵਿਦ ਦੇਖੋ ਸਟਿਚਿੰਗ ਪਾ ਕੇ ਚੱਲਾਂਗੇ ਤਾਂ ਸੱਤ ਅੱਠ ਸੌ ਰੁਪਏ ਦਾ ਮਾਰਕੀਟ ਦੇ ਵਿੱਚ ਮਿਲਦਾ ਹੈ। ਆਪਾਂ ਸੱਤ ਅੱਠ ਸੌ ਰੁਪਏ ਦੇ ਤੁਹਾਨੂੰ ਸੱਤ ਸੂਟ ਦੇ ਦੇਣੇ ਆ, ਸੌ ਰੁਪਏ, ਸੌ ਰੁਪਏ, ਸੌ ਰੁਪਏ।
ਓਏ ਇੱਕ ਹੋਰ ਪਟਾਕਾ ਪਾਤਾ ਬਾਜ਼ਾਰ 'ਚ ਰੈਡੀਮੇਡ ਨਾਇਰਾ ਕੱਟ ਸੂਟ ਅੱਠ ਅੱਠ ਸੌ, ਅੱਠ ਅੱਠ ਸੌ ਜੀ, ਅੱਠ ਅੱਠ ਸੌ। ਸਾਡੇ ਕੋਲੋਂ ਲੈ ਜਾਓ ਸਿਰਫ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ ਦਾ ਨਾਇਰਾ ਕੱਟ ਸੂਟ। ਉਹ ਮਿਲਣਾ ਕਿੱਥੋਂ? ਬਾਘਾ ਪੁਰਾਣਾ, ਮੋਗਾ ਰੋਡ, ਮਾਤੂ ਸ਼੍ਰੀ ਦਸਤਾਰ ਤੇ ਆ ਜਾਓ, ਚਾਰ ਦਿਨ ਚ ਲੈ ਜਾਓ ਦੋ ਸੌ।
ਹੋਰ ਵੱਡਾ ਪਟਾਕਾ ਮਾਰਕੀਟ ਦੇ ਵਿੱਚ ਪੰਜ ਸੌ ਰੁਪਏ ਦੀ bed sheet with with pillow cover, ਇੱਥੇ ਪੰਜ ਸੌ ਦੀਆਂ ਦੋ ਮਿਲਣਗੀਆਂ।
ਲਓ ਜੀ, ਰੰਗ ਬਰੰਗੀ ਬੈੱਡ ਸ਼ੀਟ, ਕੋਈ ਛੇ ਸੌ, ਕੋਈ ਅੱਠ ਸੌ, ਲੈ ਜਾਓ ਢਾਈ ਸੌ ਰੁਪਏ ਦੀ, ਢਾਈ ਸੌ ਰੁਪਏ ਦੀ ਡਬਲ ਬੈੱਡ ਸ਼ੀਟ ਦਵਾਂਗੇ, ਸਰਾਣੇ ਕਵਰ ਨਾਲ ਦਵਾਂਗੇ। ਉਹ ਸਾਡੇ ਭਰਾਵਾਂ ਨੂੰ ਵੀ ਖੁਸ਼ ਕਰਤਾ, ਪੰਜਾਬ ਦੇ ਮੁੰਡਿਆਂ ਨੂੰ ਵੀ ਖੁਸ਼ ਕਰਤਾ। ਹੁਣ ਕੁੜਤਾ ਪਜਾਮੇ ਦੇ ਛੇ ਸੌ ਰੁਪਈਆ, ਸੱਤ ਸੌ ਰੁਪਈਆ ਖਰਚਣ ਦੀ ਲੋੜ ਨਹੀਂ, ਸਾਡੇ ਕੋਲ ਆਓ, ਸਿਰਫ ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਦਵਾਂਗੇ। ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ ਆ, ਆ ਵੀ ਚੈੱਕ ਕਰ ਲਓ। ਉਹ ਗੀਜ਼ਾ ਕਾਟਨ ਦਾ ਟੌਪ ਦਾ ਕੱਪੜਾ ਬਾਜ਼ਾਰ 'ਚ ਪੰਦਰਾਂ ਸੌ ਰੁਪਏ ਦਾ ਕੁੜਤਾ ਪਜਾਮਾ ਮਿਲਦਾ ਜੀ, ਪੰਦਰਾਂ ਸੌ ਦਾ। ਸਾਡੇ ਕੋਲ ਆਓ, ਸੱਤ ਸੌ ਰੁਪਏ 'ਚ ਲੈ ਜਾਓ। ਪੰਦਰਾਂ ਸੌ ਵਾਲਾ ਕੁੜਤਾ ਪਜਾਮਾ ਸੱਤ ਸੌ 'ਚ, ਨਾਲ ਇੱਕ ਦੇ ਨਾਲ ਇੱਕ ਫ੍ਰੀ ਦਵਾਂਗੇ। ਸਿਰਫ ਸਾਢੇ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ ਕਰਤਾ, ਬਾਜ਼ਾਰ 'ਚ ਜਿਹੜਾ ਪੰਦਰਾਂ ਸੌ ਰੁਪਏ ਦਾ ਮਿਲਦਾ।
ਲੋ ਸਰ, ਇੱਕ ਹੋਰ ਤੁਹਾਡਾ ਵੱਡਾ ਫਾਇਦਾ ਕਰਾਂਗੇ। ਆ ਦੇਖੋ, ਮਾਰਕੀਟ ਦੇ ਵਿੱਚ ਹਜ਼ਾਰ ਰੁਪਏ ਦੀ ਰੇਂਜ 'ਚ ਸੂਟ ਵਿਕਣ ਡਿਆ, ਆਲ ਓਵਰ ਪਿਓਰ ਦੁਪੱਟਾ, ਔਰ ਮਾਤੋ ਸ਼੍ਰੀ ਦਸਤਾਰ ਬਾਘੇ ਪੁਰਾਣੇ ਦੇ ਵਿੱਚ ਹਜ਼ਾਰ ਦੇ ਤੁਹਾਨੂੰ ਪੰਜ ਮਿਲਣਗੇ ਜੀ।
ਮਤਲਬ ਬਾਜ਼ਾਰ 'ਚ ਹਜ਼ਾਰ ਰੁਪਏ ਦਾ ਵਿਕਣ ਵਾਲਾ ਸੂਟ ਲੈ ਜਾਓ ਦੋ ਸੌ ਰੁਪਏ ਦਾ। ਉਹ ਦੋ ਸੌ ਰੁਪਏ ਦਾ ਸੂਟ ਦੁਪੱਟਾ ਨਾਲ ਦਵਾਂਗੇ। ਆ ਵੀ ਲੈ ਜਾਓ ਦੋ ਸੌ ਰੁਪਏ ਦਾ ਸੂਟ, ਆ ਵੀ ਲੈ ਜਾਓ ਦੋ ਸੌ ਰੁਪਏ ਦਾ। ਦੋ ਦੋ ਸੌ ਚ ਕਰਤੇ ਸੂਟ, ਦੁਪੱਟੇ ਨਾਲ ਦੇ ਰਹੇ ਆ। ਦੋ ਸੌ ਦਾ ਸੂਟ ਰੇਟ ਲਿਖ ਕੇ ਲਾਤਾ, ਝੂਠ ਕੋਈ ਬੋਲਣਾ ਨਹੀਂ।
ਕਾਟਨ ਫੈਬਰਿਕ ਦੇ ਵਿੱਚ ਮੈਚਿੰਗ ਸਟਾਈਲ ਕਾਟਨ ਦੁਪੱਟਾ ਮਾਤੋ ਸ਼੍ਰੀ ਦਸਤਾਰ ਨੇ ਕਰਤੇ ਹਜ਼ਾਰ ਰੁਪਏ ਦੇ ਚਾਰ ਸੂਟ ਕਾਟਨ ਫੈਬਰਿਕ ਵਿਦ ਦੁਪੱਟਾ, ਜਿਹੜਾ ਮਾਰਕੀਟ 'ਚ ਸੱਤ ਅੱਠ ਸੌ ਦੀ ਰੇਂਜ 'ਚ ਹੈ।
ਦੇਖੋ ਜੀ, ਫਾਇਦੇ ਦੇ ਫਾਇਦੇ ਹੋ ਰਹੇ ਆ। ਚਾਰ ਦਿਨ ਬਾਘੇ ਪੁਰਾਣੇ ਅੱਠ ਅੱਠ ਸੌ ਵਾਲੇ ਸੂਟ ਬਾਜ਼ਾਰ ਜਿਹੜਾ ਵਿਕਦਾ, ਸਾਡੇ ਕੋਲੋਂ ਲੈ ਜਾਓ ਪੰਜ ਸੌ ਦੇ ਦੋ। ਢਾਈ ਸੌ ਰੁਪਏ ਦਾ ਸੂਟ ਕਰਤਾ ਜੀ, ਢਾਈ ਸੌ ਰੁਪਏ ਦਾ ਸੂਟ ਦੁਪੱਟੇ ਦੇ ਨਾਲ ਕਰਤਾ। ਆ ਵੀ ਲੈ ਜਾਓ ਢਾਈ ਸੌ ਰੁਪਏ ਦਾ ਸੂਟ। ਇੱਕ ਹੋਰ ਫਾਇਦਾ ਕਰਦੇ ਆ ਤੁਹਾਡਾ।
ਇੱਕ ਹੋਰ ਤੁਹਾਡਾ ਫਾਇਦਾ ਕਰਤਾ, ਮਾਰਕੀਟ ਦੇ ਵਿੱਚ ਪੰਦਰਾਂ ਸੌ ਵਾਲਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ।
ਦੇਖੋ ਫਾਇਦੇ ਹੋ ਰਹੇ ਆ ਜੀ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ। ਕੋਈ ਇਹਦਾ ਅੱਠ ਸੌ ਨਹੀਂ ਦੇਣਾ, ਕੋਈ ਇਹਦਾ ਹਜ਼ਾਰ ਨਹੀਂ ਦੇਣਾ, ਕੋਈ ਬਾਰਾਂ ਸੌ ਨਹੀਂ ਦੇਣਾ। ਲੈ ਜਾਓ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਦਾ ਸੂਟ ਕਰਤਾ। ਆ ਵੀ ਲੈ ਜਾਓ। ਦੇਖੋ ਮਤਲਬ ਸਾਢੇ ਤਿੰਨ ਸੌ ਵਾਲੇ ਸੂਟਾਂ ਦੀ ਵੈਰਾਈਟੀ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਆ ਜਾਓ, ਵੱਡੇ ਫਾਇਦੇ। ਆਹ ਸੂਟ ਦੇਖੋ, ਪੰਦਰਾਂ ਸੌ ਰੁਪਈਆ ਕੀਮਤ ਬਾਜ਼ਾਰ 'ਚ।
ਸਰ ਆਪਾਂ ਪੰਦਰਾਂ ਸੌ ਨਹੀਂ ਲੈਣਾ, ਸਿਰਫ ਪੰਜ ਸੌ ਰੁਪਈਆ, ਸਿਰਫ ਪੰਜ ਸੌ, ਪੰਦਰਾਂ ਸੌ ਦੇ ਤਿੰਨ,
ਅੱਛਾ ਦੇਖੋ, ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਸਾਡੇ ਕੋਲੋਂ ਪੰਦਰਾਂ ਸੌ ਦੇ ਤਿੰਨ, ਪੰਜ ਸੌ ਰੁਪਏ ਦਾ ਸੂਟ ਕਰਤਾ ਜੀ, ਪੰਜ ਸੌ ਦਾ।
ਸਿਰਫ ਪੰਜ ਪੰਜ ਸੌ ਰੁਪਏ ਦੇ ਵਿੱਚ ਸਾਈਜ਼ ਤੁਹਾਨੂੰ ਕਲਰ ਡਿਜ਼ਾਈਨ ਕਾਫੀ ਮਿਲਣਗੇ ਸਰ। ਇਹ ਦੇਖੋ cambric cotton fabric, milky chart, digital print, front back multi with dupatta, ਜਿਹੜਾ ਮਾਰਕੀਟ 'ਚ ਹਜ਼ਾਰ ਪੰਦਰਾਂ ਸੌ ਦੀ ਰੇਂਜ 'ਚ ਹੈ। ਆਪਾਂ ਚੈਲੰਜ ਕਰਦੇ ਆ, ਇਹ ਰੇਂਜ ਦੇ ਵਿੱਚ ਤੁਹਾਨੂੰ ਨਹੀਂ ਮਿਲੇਗਾ, ਸਿਰਫ ਸਾਢੇ ਛੇ ਸੌ ਰੁਪਏ ਦਾ।
ਆ ਵੀ ਦੇਖੋ ਜੀ, ਜਿੰਨੇ ਵੀ ਸੂਟ ਦਿਖਾ ਰਹੇ ਆ ਸਾਰੇ ਹੀ ਧਮਾਕੇਦਾਰ ਸੂਟ ਦਿਖਾ ਰਹੇ ਆ। ਚਿਕਨ ਦਾ ਸੂਟ, ਗਲੇ ਤੇ ਕਿੰਨਾ ਸੋਹਣਾ ਕੰਮ, ਫਰੰਟ ਦੇਖੋ, ਕੋਟਾ ਡੋਰੀਆ ਦੁਪੱਟਾ, ਸਾਢੇ ਸੋਲਾਂ ਸੌ ਰੁਪਈਆ ਬਾਜ਼ਾਰ ਦੀ ਕੀਮਤ, ਸਾਡੇ ਕੋਲੋਂ ਲੈ ਜਾਓ ਛੇ ਸੌ ਪੰਜਾਹ ਦਾ। ਇੱਕ ਹਜ਼ਾਰ ਰੁਪਈਆ ਇੱਕ ਸੂਟ ਪਿੱਛੇ ਤੁਹਾਡਾ ਬਚਾਤਾ। ਸੋਲਾਂ ਸੌ ਪੰਜਾਹ ਵਾਲਾ ਸੂਟ ਛੇ ਸੌ ਪੰਜਾਹ ਚ ਦੇ ਦਿਆਂਗੇ।
ਕੋਟੇ ਡੋਰੀਏ ਦੇ ਉੱਤੇ ਡਬਲ ਵਰਕਿੰਗ ਸਰ, ਮਾਰਕੀਟ ਦਾ ਰੇਟ ਦੋ ਹਜ਼ਾਰ ਰੁਪਿਆ, ਇੱਥੇ ਸਿਰਫ ਸਾਢੇ ਸੱਤ ਸੌ ਰੁਪਿਆ, ਸਿਰਫ ਸਾਢੇ ਸੱਤ ਸੌ ਰੁਪਿਆ।
ਦੇਖੋ ਹੁਣ ਘਰਾਂ 'ਚ ਬੈਠਿਆਂ ਰਹੋ, ਹੋਰ ਪਾਸੇ ਜਾਓ ਨਾ। ਸਵੇਰੇ ਹੀ ਸਕੂਟਰ, ਮੋਟਰਸਾਈਕਲ, ਕਾਰ ਚੱਕ ਲਓ, ਬਾਘਾ ਪੁਰਾਣਾ ਮੋਗਾ ਰੋਡ ਤੇ ਆ ਜਾਓ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਛੇ ਜੂਨ, ਛੇ ਜੂਨ ਚੇਤੇ ਰੱਖੋ ਜੀ, ਛੇ ਜੂਨ ਤੱਕ ਬਹੁਤ ਵੱਡੀ ਸੇਲ ਲੱਗ ਗਈ ਆ। ਆਹ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ।
ਰਾਮਟੈਕਸ ਦਾ size sir, all over print, ਜਿਹਦਾ ਦੋ ਦੋ ਹਜ਼ਾਰ ਰੁਪਿਆ ਮਾਰਕੀਟ 'ਚ ਰੇਟ ਹੈ, ਇੱਥੇ ਸਿਰਫ ਮਿਲੇਗਾ ਤੁਹਾਨੂੰ ਸਾਢੇ ਅੱਠ ਸੌ ਰੁਪਏ ਦਾ। ਮਾਤੋ ਸ਼੍ਰੀ ਦਸਤਾਰ ਸਿਰਫ ਸੇਵਾ ਕਰ ਰਹੀ ਹੈ, ਸੇਵਾ। ਅਗਰ ਚਾਹੁੰਦੇ ਹੋ ਬੈਨੀਫਿਟ ਤਾਂ ਆਣਾ ਕਿੱਥੇ ਆ? ਮਾਤੋ ਸ਼੍ਰੀ ਦਸਤਾਰ ਤੇ।
ਦੇਖੋ ਜੀ, ਸਾਡੇ ਸੂਟ ਤਾਂ ਬਹੁਤ ਸੋਹਣੇ ਆ। ਉਹ ਦੁਪੱਟੇ ਦੇਖੋ, ਦੁਪੱਟੇ ਬੁਟੀਕਾਂ ਵਾਲੇ ਦੁਪੱਟੇ। ਆਹ ਸੂਟ ਦਾ ਫਰੰਟ ਚੈੱਕ ਕਰ ਲਓ, ਆਹ ਘੇਰੇ ਚੈੱਕ ਕਰ ਲਓ, ਆਹ ਪਹੁੰਚਿਆਂ ਦਾ ਕੰਮ ਚੈੱਕ ਕਰ ਲਓ। ਪੱਚੀ ਸੌ ਰੁਪਈਆ ਬਾਜ਼ਾਰ ਦੀ ਕੀਮਤ, ਸਾਡੇ ਕੋਲੋਂ ਲੈ ਜਾਓ ਨੌ ਸੌ, ਸਾਢੇ ਨੌ ਸੌ, ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਦੇ ਦਿਆਂਗੇ। ਛੇਤੀ ਆ ਜਾਓ। ਆਉਣਾ ਕਿੱਥੇ ਆ? ਮਾਤੂ ਸ਼੍ਰੀ ਦਸਤਾਰ ਆਉਣਾ ਤੁਸੀਂ ਬਾਘਾ ਪੁਰਾਣਾ ਮੋਗਾ ਰੋਡ ਤੇ, ਚਾਰ ਦਿਨ ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.